ਗਣਪਤੀ ਇੰਡਸਟਰੀ ਦੇ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਤੁਹਾਨੂੰ ਦਿਖਾਉਣ ਲੈ ਕੇ ਆਏ ਹਾਂ ਅੱਠ ਬਾਈ ਦਸ ਫੁੱਟ ਦੀ ਮੋਡਿਊਲਰ ਕਿਚਨ, ਜਿਹੜੀ ਕਿ ਸ਼੍ਰੀ ਗਣਪਤੀ ਇੰਡਸਟਰੀ ਵੱਲੋਂ ਫਿੱਟ ਕੀਤੀ ਗਈ ਹੈ। ਜੀ ਹਾਂ, ਮੈਂ ਤੁਹਾਨੂੰ ਥੋੜ੍ਹਾ ਜਿਹਾ ਰਿਵਿਊ ਦਿਖਾ ਦਿਆਂ ਕਿ ਇਹਦੇ ਵਿੱਚ ਪ੍ਰੋਪਰ ਲਾਈਟਿੰਗ ਤੇ ਹੌਬ ਪਲੱਸ ਚਿਮਨੀ, ਸਾਰੀ ਫਿਟਿੰਗ ਸ਼੍ਰੀ ਗਣਪਤੀ ਇੰਡਸਟਰੀ ਦੇ ਵੱਲੋਂ ਕੀਤੀ ਗਈ ਹੈ। ਆਓ ਮੈਂ ਤੁਹਾਨੂੰ ਸ਼ੁਰੂਆਤ 'ਚ ਲੈ ਕੇ ਚੱਲਦਾ ਹਾਂ। ਸਭ ਤੋਂ ਪਹਿਲਾਂ ਤਾਂ ਬਰਤਨ ਧੋਣ ਦੇ ਵਿਸ਼ੇ 'ਤੇ ਆਪਾਂ ਗੱਲ ਕਰੀਏ। ਕਿਚਨ ਦੇ ਵਿੱਚ ਇਹ ਮੁੱਖ ਚੀਜ਼ ਹੈ, ਆਪਾਂ ਬਰਤਨ ਧੋਣਾ ਹੁੰਦਾ। ਹਰ ਚੀਜ਼ ਹਾਈਗੋਲਡ ਦੀ ਦਿੱਤੀ ਗਈ ਹੈ ਸ਼੍ਰੀ ਗਣਪਤੀ ਇੰਡਸਟਰੀ ਵੱਲੋਂ, ਬ੍ਰਾਂਡਡ ਚੀਜ਼ ਹੋਏਗੀ। ਟਰੇ ਹੈ, ਬਰਤਨ ਧੋਣ ਦੇ ਸਮੇਂ ਪਾਣੀ ਡਿੱਗਣ ਦੀ ਸਮੱਸਿਆ ਹੈ ਜਿਹੜੀ ਉਹ ਤੁਹਾਡੀ ਖਤਮ ਹੋ ਗਈ ਹੈ। ਟਰੇ ਦੇ ਵਿੱਚ ਸਾਰਾ ਪਾਣੀ ਆਏਗਾ, ਤੁਸੀਂ ਇਹਨੂੰ ਕੱਢ ਕੇ ਪਾਣੀ ਬਾਹਰ ਕੱਢ ਸਕਦੇ ਹੋ। ਬਰਤਨ ਧੋ ਕੇ ਤੁਹਾਨੂੰ ਬਾਹਰ ਰੱਖਣ ਦੀ ਜ਼ਰੂਰਤ ਨਹੀਂ, ਸਿੱਧਾ ਤੁਸੀਂ ਟੋਕਰੇ ਦੇ ਵਿੱਚ ਰੱਖੋ। ਸਾਰੀ ਤੁਹਾਡੇ ਲਈ ਪੂਰੀ ਸੁਵਿਧਾ ਜੋ ਹੈ ਸ਼੍ਰੀ ਗਣਪਤੀ ਇੰਡਸਟਰੀ ਵੱਲੋਂ ਦਿੱਤੀ ਜਾਂਦੀ ਹੈ। ਨਾਲ ਹੀ ਆਪਾਂ ਗੱਲ ਕਰਾਂਗੇ, ਬਰਤਨ ਦੇ ਬਿਲਕੁਲ ਨੀਚੇ ਡਸਟਬਿਨ ਹੈ ਜੋ ਗੇਟ ਦੇ ਨਾਲ ਹੀ ਫਿੱਟ ਕੀਤਾ ਗਿਆ ਏ। ਤੁਹਾਨੂੰ ਇਹਨੂੰ ਹੱਥ ਲਗਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਾਡੇ ਘਰਾਂ ਦੇ ਵਿੱਚ ਸਫਾਈ ਦਾ ਅਕਸਰ ਖਿਆਲ ਰੱਖਿਆ ਜਾਂਦਾ ਏ। ਇਸ ਕਰਕੇ ਤੁਸੀਂ ਇਹਨੂੰ ਹੈਂਡਲ ਤੋਂ ਖੋਲ੍ਹਣਾ ਹੈ ਅਤੇ ਡਸਟਬਿਨ ਦੇ ਵਿੱਚ ਜਿਹੜਾ ਸਮਾਨ ਹੈ ਉਹ ਤੁਸੀਂ ਸੁੱਟ ਸਕਦੇ ਹੋ। ਨਾਲ ਹੀ ਦਿੱਤਾ ਹੋਇਆ ਡਿਟਰਜੈਂਟ ਹੋਲਡਰ। ਤੁਹਾਨੂੰ ਕੋਈ ਵੀ ਬਰਤਨ ਧੋਣ ਵਾਲੀ ਸਾਬਣ ਜਾਂ ਵਿਮ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਹੈ ਜੋ ਬਾਹਰ ਰੱਖਣ ਦੀ ਜ਼ਰੂਰਤ ਨਹੀਂ, ਇਸ ਦੇ ਵਿੱਚੋਂ ਤੁਸੀਂ ਉਹਨੂੰ ਰੱਖ ਸਕਦੇ ਹੋ। ਤਾਂ ਜਿਵੇਂ ਜਿਵੇਂ ਸਮਾਂ ਅਪਡੇਟ ਹੁੰਦਾ ਜਾਂਦਾ ਏ, ਉਸੇ ਤਰ੍ਹਾਂ ਸ਼੍ਰੀ ਗਣਪਤੀ ਇੰਡਸਟਰੀ ਵੱਲੋਂ ਵੀ ਤੁਹਾਨੂੰ ਚੀਜ਼ਾਂ ਨੇ ਜੋ ਅਪਡੇਟਡ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਨੇ। ਹੁਣ ਮੈਂ ਤੁਹਾਨੂੰ ਲੈ ਕੇ ਚੱਲੂੰਗਾ ਦੂਸਰੇ ਕਾਰਨਰ ਦੇ ਵਿੱਚ, ਜਿੱਥੇ ਆਟਾ ਰੱਖਣ ਦੇ ਲਈ ਢੋਲੀ ਜੋ ਹੈ ਉਹ ਫਿੱਟ ਹੋ ਜਾਵੇਗੀ ਅਤੇ ਤੁਹਾਨੂੰ ਇਹਦੇ ਲਈ ਜ਼ਿਆਦਾ ਜ਼ੋਰ ਲਗਾਉਣ ਦੀ ਲੋੜ ਨਹੀਂ, ਬਿਲਕੁਲ ਕਿੰਨੀ ਵੀ ਭਾਰੀ ਢੋਲੀ ਹੈ ਉਹਨੇ ਇਹਨੇ ਇਸੇ ਤਰ੍ਹਾਂ ਹੀ ਖੁੱਲ੍ਹ ਜਾਣਾ। ਤਾਂ ਨਾਲ ਹੀ ਅਸੀਂ ਸਾਡੇ ਘਰਾਂ ਦੇ ਵਿੱਚ ਚਕਲਾ ਵੇਲਣਾ ਹੁੰਦਾ, ਉਹ ਬਾਹਰ ਪਿਆ ਹੁੰਦਾ ਏ, ਕਈ ਵਾਰੀ ਡਿੱਗ ਪੈਂਦਾ ਏ, ਸਮਾਨ ਟੁੱਟ ਜਾਂਦਾ ਜਾਂ ਪੈਰ 'ਤੇ ਵੀ ਲੱਗਦਾ ਹੈ। ਹੁਣ ਉਹ ਵਾਲੀ ਸਮੱਸਿਆ ਵੀ ਅਸੀਂ ਖਤਮ ਕਰ ਦਿੱਤੀ ਹੈ। ਇਸੇ ਦੇ ਵਿੱਚ ਹੀ ਇੱਕ ਡਰੋਰ ਦਿੱਤਾ ਗਿਆ ਏ ਜਿਹਦੇ ਵਿੱਚ ਤੁਸੀਂ ਚਕਲਾ ਵੇਲਣਾ ਰੱਖ ਸਕਦੇ ਹੋ। ਤਾਂ ਇਹ ਸਾਰੀ ਪ੍ਰੋਪਰ ਡਿਜ਼ਾਈਨਡ ਫਿਟਿੰਗ ਹੈ ਜੋ ਸ਼੍ਰੀ ਗਣਪਤੀ ਇੰਡਸਟਰੀ ਵੱਲੋਂ ਕੀਤੀ ਜਾਂਦੀ ਹੈ। ਇੱਕ ਮੈਂ ਤੁਹਾਨੂੰ ਕਟਲਰੀ ਟਰੇ ਦੱਸਦਾ। ਜਿਸ ਤਰ੍ਹਾਂ ਦਾ ਸਾਈਜ਼ ਹੁੰਦਾ ਹੈ ਕਿਚਨ ਦਾ, ਉਸੇ ਸਾਈਜ਼ ਦੀ ਅਸੀਂ ਤੁਹਾਨੂੰ ਕਟਲਰੀ ਟਰੇ ਹੈ ਜੋ ਉਹ ਫਿੱਟ ਕਰਕੇ ਦਿੰਦੇ ਹਾਂ। ਸਮਾਨ ਹੈ ਤੁਹਾਡਾ, ਕੋਈ ਵੀ ਸਮਾਨ ਬਾਹਰ ਨਹੀਂ ਰਹੂਗਾ, ਕਿਚਨ ਤੁਹਾਡੀ ਪ੍ਰੋਪਰ ਸਾਫ਼ ਸੁਥਰੀ ਰਹੇਗੀ। ਇਸ ਦੇ ਨਾਲ ਹੀ ਇੱਕ ਚੀਜ਼, ਬੋਟਲਸ ਵਗੈਰਾ, ਸੌਸ ਦੀ ਬੋਟਲ ਹੋ ਗਈ, ਇਸ ਤਰ੍ਹਾਂ ਦੀਆਂ ਕਈ ਬੋਟਲਸ ਹੋ ਜਾਂਦੀਆਂ ਕੰਚ ਦੀਆਂ ਜਿਹੜੀਆਂ ਬਾਹਰ ਪਈਆਂ ਹੁੰਦੀਆਂ ਨੇ ਜਾਂ ਟੁੱਟ ਜਾਂਦੀ ਹੈ ਬਾਹਰ ਪਏ ਹੋਣ ਕਾਰਨ, ਉਹ ਸਮੱਸਿਆ ਵੀ ਇਹਦੇ ਵਿੱਚ ਹੀ ਤੁਹਾਡੀ ਸੋਲਵ ਹੋ ਜਾਵੇਗੀ। ਬੋਟਲ ਰੈਕ ਹੈ ਜਿਹੜਾ ਉਹ ਪ੍ਰੋਪਰ ਸਟੀਲ ਦਾ ਬੋਟਲ ਰੈਕ ਹੈ ਜਿਹੜਾ ਸ਼੍ਰੀ ਗਣਪਤੀ ਇੰਡਸਟਰੀ ਵੱਲੋਂ ਲਗਾਇਆ ਗਿਆ ਹੈ।
ਹਰ ਕਿਚਨ ਦੇ ਵਿੱਚ ਇੱਕ ਕਾਰਨਰ ਜ਼ਰੂਰ ਹੁੰਦਾ ਹੈ, ਕਿਉਂਕਿ ਸਕੁਏਅਰ 'ਚ ਜਦੋਂ ਆਪਾਂ ਕਿਚਨ ਬਣਾਉਂਦੇ ਹਾਂ ਤਾਂ ਇੱਕ ਕਾਰਨਰ ਦੀ ਸਮੱਸਿਆ ਆਉਂਦੀ ਹੈ। ਸਾਨੂੰ ਪਹਿਲਾਂ ਹੁੰਦਾ ਸੀ ਵੀ ਉਹ ਕਾਰਨਰ ਦੀ ਜਿਹੜੀ ਜਗ੍ਹਾ ਹੈ ਉਹ ਵੇਸਟ ਹੋ ਜਾਏਗੀ, ਪਰ ਜਿਹੜਾ ਇਹ ਕਾਰਨਰ ਹੈ ਸਾਡੇ ਵੱਲੋਂ ਫੁੱਲੀ ਯੂਟੀਲਾਈਜ਼ ਕੀਤਾ ਗਿਆ ਹੈ ਇਸ ਕਾਰਨਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿੰਨਾ ਮਜ਼ਬੂਤ ਇਹ ਐਸ ਕਾਰਨਰ ਲਗਾਇਆ ਗਿਆ ਹੈ। ਇਹ 'ਤੇ ਤੁਸੀਂ ਭਾਰੀ ਸਮਾਨ ਜਾਂ ਬਰਤਨ ਵੀ ਰੱਖ ਸਕਦੇ ਹੋ, ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਵੇਗੀ। ਇੱਥੇ ਰੱਖਿਆ ਤੁਹਾਡਾ ਸਮਾਨ ਅੰਦਰ ਚਲਾ ਜਾਏਗਾ ਤੇ ਸਪੇਸ ਹੈ ਜਿਹੜੀ ਉਹ ਤੁਹਾਡੀ ਪ੍ਰੋਪਰ ਯੂਟੀਲਾਈਜ਼ ਹੋ ਜਾਏਗੀ। ਜੇਕਰ ਤੁਸੀਂ ਵੀ ਆਪਣੇ ਘਰ ਇਸ ਤਰ੍ਹਾਂ ਦੀ ਖੂਬਸੂਰਤ ਮਾਡਿਊਲਰ ਕਿਚਨ ਬਣਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ ਸ਼੍ਰੀ ਗਣਪਤੀ ਇੰਡਸਟਰੀ ਦੇ ਹੇਠ ਦਿੱਤੇ ਨੰਬਰਾਂ ਤੇ। ਤੇ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਕਿਚਨਸ ਦੇਖਣਾ ਚਾਹੁੰਦੇ ਹੋ, ਡਿਜ਼ਾਈਨ ਦੇਖਣਾ ਚਾਹੁੰਦੇ ਹੋ, ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ ਜਾ ਕੇ ਤੁਸੀਂ ਇਹ ਜਾਣਕਾਰੀ ਹੈ ਜਿਹੜੀ ਹਾਸਿਲ ਕਰ ਸਕਦੇ ਹੋ। ਧੰਨਵਾਦ।